2 ਸਾਲ ਪਹਿਲਾਂ ਸ਼ੁਭਦੀਪ ਮੂਸੇਵਾਲਾ, ਇਹਨੂੰ ਮਰਵਾਇਆ ਗਿਆ ਵਾ। ਮੈਂ ਇੱਥੋਂ ਕਹਿ ਰਿਹਾ ਤੁਹਾਡੇ ਸਾਹਮਣੇ, ਮਰਵਾਇਆ ਗਿਆ ਹੈ। ਉਹਦਾ ਪਰਿਵਾਰ ਚੀਕ ਚੀਕ ਕੇ, ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਕੋਠਿਆਂ ਤੇ ਚੜ੍ਹ ਕੇ ਕਹਿ ਰਹੀ ਆ, ਉਹ ਸਾਡੇ ਪੁੱਤ ਦੀ ਸਿਕਿਉਰਿਟੀ ਲੈ ਲਈ ਤੁਸੀਂ ਵਾਪਸ। ਉਹ ਵਾਪਸ ਲੈ ਲਈ ਸੀ ਬੇਵਕੂਫੋ। ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆ ਬਲਤੇਜ ਪੰਨੂ ਇੱਕ ਹੈਗਾ, ਇਹਨਾਂ ਨੇ NRI ਬਿਠਾਇਆ ਇੱਥੇ ਲਿਆ ਕੇ, ਪਤਾ ਨਹੀਂ ਬਾਹਰੋਂ, ਉਹਨੇ ਸੋਸ਼ਲ ਮੀਡੀਆ ਦੇ ਉੱਤੇ ਪਾਤਾ। ਅੱਜ ਪਾਇਆ ਵਾ, ਅਗਲੇ ਦਿਨ ਗੈਂਗਸਟਰਸ ਉਹਦੇ ਪਿੱਛੇ ਘੁੰਮ ਰਹੇ ਸੀ, ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਇੱਕ ਆਵਾਜ਼ punjab ਦੀ, ਇੱਕ ਉਹ ਆਵਾਜ਼ ਜਿਹੜੇ 5 ਮਿੰਟ ਦੇ ਗੀਤ ਵਿੱਚ ਤੁਹਾਨੂੰ ਨਿਚੋੜ ਕੱਢ ਦਿੰਦੇ ਸੀ punjab ਦਾ, ਜਿਹੜਾ 5 ਮਿੰਟ ਦੇ ਗੀਤ ਵਿੱਚ ਤੁਹਾਨੂੰ ਇਨਸਾਨੀਅਤ ਦਾ ਨਿਚੋੜ ਕੱਢ ਦਿੰਦਾ ਸੀ, ਜਿਹੜਾ 5 ਮਿੰਟ ਦੇ ਗੀਤ ਵਿੱਚ ਗੁਰੂਆਂ ਦਾ, ਪੀਰਾਂ ਦਾ, ਪੈਗੰਬਰਾਂ ਦਾ ਮੈਸੇਜ ਤੁਹਾਡੇ ਤਾਈਂ ਭੇਜ ਦਿੰਦਾ। ਕਿੰਨਿਆਂ ਵਿੱਚ ਲਿਆਕਤ ਹੁੰਦੀ ਹੈ? ਔਰ ਇਹਨਾਂ ਨੇ ਕੱਲ੍ਹ ਬਿਆਨ ਦਿੱਤਾ ਉਹਨਾਂ ਨੇ ਕਿ ਸਾਡਾ ਮੁੰਡੇ ਦਾ 2 ਸਾਲ ਹੋ ਗਏ ਕੋਈ ਸੁਣਵਾਈ ਨਹੀਂ ਹੈ। ਤਾਂ ਹੁਣ ਬੱਚਾ ਜੰਮਿਆ ਉਹਦੇ ਘਰ ਦੂਸਰਾ, ਭੱਜੇ ਗਏ ਉਹਦੇ ਪਤਾ ਕਰਨ ਕਿ ਤੁਸੀਂ ਕਿੱਦਾਂ ਜਮਾ ਲਿਆ ਵਾ, ਇਹ ਕਿਸ ਤਰ੍ਹਾਂ ਤੁਸੀਂ ਪੈਦਾ ਹੋ ਗਿਆ, ਇਹਦਾ ਵੇਰਵਾ ਦਿੱਤਾ ਜਾਵੇ, ਇਹ ਕਿਉਂ ਕਿ ਇਹ ਕਾਨੂੰਨੀ ਹੈ ਕਿ ਗੈਰ ਕਾਨੂੰਨੀ ਹੈ। ਜਦੋਂ ਲੋਕਾਂ ਨੇ ਜੁੱਤੀਆਂ ਮਾਰੀਆਂ ਚੰਗੀਆਂ, ਕਹਿੰਦੇ ਜੀ ਚਿੱਠੀ ਬੀਜੇਪੀ ਦੀ ਦਿੱਲੀਓਂ ਆਈ ਸੀ ਵੀ ਭਾਈਆ ਇਦਾਂ ਦੀਆਂ 50 ਚਿੱਠੀਆਂ ਆਉਂਦੀਆਂ ਨੇ, ਤੁਸੀਂ ਸਰਕਾਰ ਹੋ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਜਾਣਬੁੱਝ ਕੇ ਉਸੇ ਵੇਲੇ ਚਿੱਠੀ 1 ਘੰਟੇ 'ਚ ਸਿਵਲ ਸਰਜਨ ਬਠਿੰਡਾ ਦੇ ਕੋਲ ਭੇਜ ਕੇ ਕਿਹਾ ਕਿ ਇਹਦੀ ਤਹਿਕੀਕਾਤ ਕਰ। ਇੰਨੀ ਬਦਲਾਖੋਰੀ ਯਾਰ, ਇੱਕ 10 ਦਿਨ ਦੇ ਬੱਚੇ ਦੇ ਨਾਲ ਬਦਲਾਖੋਰੀ ਨਹੀਂ ਤੁਸੀਂ ਛੱਡਦੇ ਯਾਰ, 10 ਦਿਨ ਦੇ ਬੱਚੇ ਦੇ ਨਾਲ ਯਾਰ ਤੁਸੀਂ ਆਮ ਜਨਤਾ ਨਾਲ ਕੀ ਦੁਰਵਿਵਹਾਰ ਕਰੋਗੇ? ਗੱਲਾਂ ਬਹੁਤ ਕਹਿਣ ਨੂੰ ਬਾਕੀ ਆਪਾਂ ਗੱਲਾਂ। 2 ਸਾਲ ਪਹਿਲਾਂ ਸ਼ੁਭਦੀਪ ਮੂਸੇਵਾਲਾ, ਇਹਨੂੰ ਮਰਵਾਇਆ ਗਿਆ ਵਾ। ਮੈਂ ਇੱਥੋਂ ਕਹਿ ਰਿਹਾ ਤੁਹਾਡੇ ਸਾਹਮਣੇ, ਮਰਵਾਇਆ ਗਿਆ ਹੈ। ਉਹਦਾ ਪਰਿਵਾਰ ਚੀਕ ਚੀਕ ਕੇ, ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਕੋਠਿਆਂ ਤੇ ਚੜ੍ਹ ਕੇ ਕਹਿ ਰਹੀ ਆ, ਉਹ ਸਾਡੇ ਪੁੱਤ ਦੀ ਸਿਕਿਉਰਿਟੀ ਲੈ ਲਈ ਤੁਸੀਂ ਵਾਪਸ। ਉਹ ਵਾਪਸ ਲੈ ਲਈ ਸੀ ਬੇਵਕੂਫੋ। ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆ ਬਲਤੇਜ ਪੰਨੂ ਇੱਕ ਹੈਗਾ, ਇਹਨਾਂ ਨੇ NRI ਬਿਠਾਇਆ ਇੱਥੇ ਲਿਆ ਕੇ, ਪਤਾ ਨਹੀਂ ਬਾਹਰੋਂ, ਉਹਨੇ ਸੋਸ਼ਲ ਮੀਡੀਆ ਦੇ ਉੱਤੇ ਪਾਤਾ। ਅੱਜ ਪਾਇਆ ਵਾ, ਅਗਲੇ ਦਿਨ ਗੈਂਗਸਟਰਸ ਉਹਦੇ ਪਿੱਛੇ ਘੁੰਮ ਰਹੇ ਸੀ, ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਇੱਕ ਆਵਾਜ਼ punjab ਦੀ, ਇੱਕ ਉਹ ਆਵਾਜ਼ ਜਿਹੜੇ 5 ਮਿੰਟ ਦੇ ਗੀਤ ਵਿੱਚ ਤੁਹਾਨੂੰ ਨਿਚੋੜ ਕੱਢ ਦਿੰਦੇ ਸੀ punjab ਦਾ, ਜਿਹੜਾ 5 ਮਿੰਟ ਦੇ ਗੀਤ ਵਿੱਚ ਤੁਹਾਨੂੰ ਇਨਸਾਨੀਅਤ ਦਾ ਨਿਚੋੜ ਕੱਢ ਦਿੰਦਾ ਸੀ, ਜਿਹੜਾ 5 ਮਿੰਟ ਦੇ ਗੀਤ ਵਿੱਚ ਗੁਰੂਆਂ ਦਾ, ਪੀਰਾਂ ਦਾ, ਪੈਗੰਬਰਾਂ ਦਾ ਮੈਸੇਜ ਤੁਹਾਡੇ ਤਾਈਂ ਭੇਜ ਦਿੰਦਾ। ਕਿੰਨਿਆਂ ਵਿੱਚ ਲਿਆਕਤ ਹੁੰਦੀ ਹੈ? ਔਰ ਇਹਨਾਂ ਨੇ ਕੱਲ੍ਹ ਬਿਆਨ ਦਿੱਤਾ ਉਹਨਾਂ ਨੇ ਕਿ ਸਾਡਾ ਮੁੰਡੇ ਦਾ 2 ਸਾਲ ਹੋ ਗਏ ਕੋਈ ਸੁਣਵਾਈ ਨਹੀਂ ਹੈ। ਤਾਂ ਹੁਣ ਬੱਚਾ ਜੰਮਿਆ ਉਹਦੇ ਘਰ ਦੂਸਰਾ, ਭੱਜੇ ਗਏ ਉਹਦੇ ਪਤਾ ਕਰਨ ਕਿ ਤੁਸੀਂ ਕਿੱਦਾਂ ਜਮਾ ਲਿਆ ਵਾ, ਇਹ ਕਿਸ ਤਰ੍ਹਾਂ ਤੁਸੀਂ ਪੈਦਾ ਹੋ ਗਿਆ, ਇਹਦਾ ਵੇਰਵਾ ਦਿੱਤਾ ਜਾਵੇ, ਇਹ ਕਿਉਂ ਕਿ ਇਹ ਕਾਨੂੰਨੀ ਹੈ ਕਿ ਗੈਰ ਕਾਨੂੰਨੀ ਹੈ। ਜਦੋਂ ਲੋਕਾਂ ਨੇ ਜੁੱਤੀਆਂ ਮਾਰੀਆਂ ਚੰਗੀਆਂ, ਕਹਿੰਦੇ ਜੀ ਚਿੱਠੀ ਬੀਜੇਪੀ ਦੀ ਦਿੱਲੀਓਂ ਆਈ ਸੀ ਵੀ ਭਾਈਆ ਇਦਾਂ ਦੀਆਂ 50 ਚਿੱਠੀਆਂ ਆਉਂਦੀਆਂ ਨੇ, ਤੁਸੀਂ ਸਰਕਾਰ ਹੋ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਜਾਣਬੁੱਝ ਕੇ ਉਸੇ ਵੇਲੇ ਚਿੱਠੀ 1 ਘੰਟੇ 'ਚ ਸਿਵਲ ਸਰਜਨ ਬਠਿੰਡਾ ਦੇ ਕੋਲ ਭੇਜ ਕੇ ਕਿਹਾ ਕਿ ਇਹਦੀ ਤਹਿਕੀਕਾਤ ਕਰ। ਇੰਨੀ ਬਦਲਾਖੋਰੀ ਯਾਰ, ਇੱਕ 10 ਦਿਨ ਦੇ ਬੱਚੇ ਦੇ ਨਾਲ ਬਦਲਾਖੋਰੀ ਨਹੀਂ ਤੁਸੀਂ ਛੱਡਦੇ ਯਾਰ, 10 ਦਿਨ ਦੇ ਬੱਚੇ ਦੇ ਨਾਲ ਯਾਰ ਤੁਸੀਂ ਆਮ ਜਨਤਾ ਨਾਲ ਕੀ ਦੁਰਵਿਵਹਾਰ ਕਰੋਗੇ? ਗੱਲਾਂ ਬਹੁਤ ਕਹਿਣ ਨੂੰ ਬਾਕੀ ਆਪਾਂ ਗੱਲਾਂ ਪਿੰਡਾਂ ਦੇ ਵਿੱਚ ਆਵਾਂਗੇ। 2 ਸਾਲ ਪਹਿਲਾਂ ਸ਼ੁਭਦੀਪ ਮੂਸੇਵਾਲਾ, ਇਹਨੂੰ ਮਰਵਾਇਆ ਗਿਆ ਵਾ। ਮੈਂ ਇੱਥੋਂ ਕਹਿ ਰਿਹਾ ਤੁਹਾਡੇ ਸਾਹਮਣੇ, ਮਰਵਾਇਆ ਗਿਆ ਹੈ। ਉਹਦਾ ਪਰਿਵਾਰ ਚੀਕ ਚੀਕ ਕੇ, ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਕੋਠਿਆਂ ਤੇ ਚੜ੍ਹ ਕੇ ਕਹਿ ਰਹੀ ਆ, ਉਹ ਸਾਡੇ ਪੁੱਤ ਦੀ ਸਿਕਿਉਰਿਟੀ ਲੈ ਲਈ ਤੁਸੀਂ ਵਾਪਸ। ਉਹ ਵਾਪਸ ਲੈ ਲਈ ਸੀ ਬੇਵਕੂਫੋ। ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆ ਬਲਤੇਜ ਪੰਨੂ ਇੱਕ ਹੈਗਾ, ਇਹਨਾਂ ਨੇ NRI ਬਿਠਾਇਆ ਇੱਥੇ ਲਿਆ ਕੇ, ਪਤਾ ਨਹੀਂ ਬਾਹਰੋਂ, ਉਹਨੇ ਸੋਸ਼ਲ ਮੀਡੀਆ ਦੇ ਉੱਤੇ ਪਾਤਾ। ਅੱਜ ਪਾਇਆ ਵਾ, ਅਗਲੇ ਦਿਨ ਗੈਂਗਸਟਰਸ ਉਹਦੇ ਪਿੱਛੇ ਘੁੰਮ ਰਹੇ ਸੀ, ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਇੱਕ ਆਵਾਜ਼ punjab ਦੀ, ਇੱਕ ਉਹ ਆਵਾਜ਼ ਜਿਹੜੇ 5 ਮਿੰਟ ਦੇ ਗੀਤ ਵਿੱਚ ਤੁਹਾਨੂੰ ਨਿਚੋੜ ਕੱਢ ਦਿੰਦੇ ਸੀ punjab ਦਾ, ਜਿਹੜਾ 5 ਮਿੰਟ ਦੇ ਗੀਤ ਵਿੱਚ ਤੁਹਾਨੂੰ ਇਨਸਾਨੀਅਤ ਦਾ ਨਿਚੋੜ ਕੱਢ ਦਿੰਦਾ ਸੀ, ਜਿਹੜਾ 5 ਮਿੰਟ ਦੇ ਗੀਤ ਵਿੱਚ ਗੁਰੂਆਂ ਦਾ, ਪੀਰਾਂ ਦਾ, ਪੈਗੰਬਰਾਂ ਦਾ ਮੈਸੇਜ ਤੁਹਾਡੇ ਤਾਈਂ ਭੇਜ ਦਿੰਦਾ। ਕਿੰਨਿਆਂ ਵਿੱਚ ਲਿਆਕਤ ਹੁੰਦੀ ਹੈ? ਔਰ ਇਹਨਾਂ ਨੇ ਕੱਲ੍ਹ ਬਿਆਨ ਦਿੱਤਾ ਉਹਨਾਂ ਨੇ ਕਿ ਸਾਡਾ ਮੁੰਡੇ ਦਾ 2 ਸਾਲ ਹੋ ਗਏ ਕੋਈ ਸੁਣਵਾਈ ਨਹੀਂ ਹੈ। ਆ ਹੁਣ ਬੱਚਾ ਜੰਮਿਆ ਉਹਦੇ ਘਰ ਦੂਸਰਾ, ਭੱਜੇ ਗਏ ਉਹਦੇ ਪਤਾ ਕਰਨ ਕਿ ਤੁਸੀਂ ਕਿੱਦਾਂ ਜਮਾ ਲਿਆ ਵਾ, ਇਹ ਕਿਸ ਤਰ੍ਹਾਂ ਤੁਸੀਂ ਪੈਦਾ ਹੋ ਗਿਆ, ਇਹਦਾ ਵੇਰਵਾ ਦਿੱਤਾ ਜਾਵੇ, ਇਹ ਕਿਉਂ ਕਿ ਇਹ ਕਾਨੂੰਨੀ ਹੈ ਕਿ ਗੈਰ ਕਾਨੂੰਨੀ ਹੈ। ਜਦੋਂ ਲੋਕਾਂ ਨੇ ਜੁੱਤੀਆਂ ਮਾਰੀਆਂ ਚੰਗੀਆਂ, ਕਹਿੰਦੇ ਜੀ ਚਿੱਠੀ ਬੀਜੇਪੀ ਦੀ ਦਿੱਲੀਓਂ ਆਈ ਸੀ ਵੀ ਭਾਈਆ ਇਦਾਂ ਦੀਆਂ 50 ਚਿੱਠੀਆਂ ਆਉਂਦੀਆਂ ਨੇ, ਤੁਸੀਂ ਸਰਕਾਰ ਹੋ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਜਾਣਬੁੱਝ ਕੇ ਉਸੇ ਵੇਲੇ ਚਿੱਠੀ 1 ਘੰਟੇ 'ਚ ਸਿਵਲ ਸਰਜਨ ਬਠਿੰਡਾ ਦੇ ਕੋਲ ਭੇਜ ਕੇ ਕਿਹਾ ਕਿ ਇਹਦੀ ਤਹਿਕੀਕਾਤ ਕਰ। ਇੰਨੀ ਬਦਲਾਖੋਰੀ ਯਾਰ, ਇੱਕ 10 ਦਿਨ ਦੇ ਬੱਚੇ ਦੇ ਨਾਲ ਬਦਲਾਖੋਰੀ ਨਹੀਂ ਤੁਸੀਂ ਛੱਡਦੇ ਯਾਰ, 10 ਦਿਨ ਦੇ ਬੱਚੇ ਦੇ ਨਾਲ ਯਾਰ ਤੁਸੀਂ ਆਮ ਜਨਤਾ ਨਾਲ ਕੀ ਦੁਰਵਿਵਹਾਰ ਕਰੋਗੇ? ਗੱਲਾਂ ਬਹੁਤ ਕਹਿਣ ਨੂੰ, ਬਾਕੀ ਆਪਾਂ ਗੱਲਾਂ ਪਿੰਡਾਂ ਦੇ ਵਿੱਚ ਆਵਾਂਗੇ।